ਬੈਠੀਆਂ, ਸਾਡੇ ਸਮਾਜ ਵਿੱਚ ਅੱਜ ਵੀ ਅਗਰ ਕਿਸੇ ਬੱਚੀ ਨੂੰ, ਕਿਸੇ ਬੀਬੀ ਨੂੰ ਬਾਂਝ ਕਹਿ ਦਿੱਤਾ ਜਾਏ, ਕਿਸੇ ਨੂੰ ਬੇਔਲਾਦਾ ਕਹਿ ਕੇ ਤਿਰਸਕਾਰ ਕੀਤਾ ਜਾਏ, ਸੱਚ ਜਾਣਨਾ ਉਸ ਦਾ ਜੀਵਨ ਮੌਤ ਤੋਂ ਬੱਤਰ ਹੋ ਜਾਂਦਾ ਹੈ। ਉਹ ਜੀਵਨ ਜੀਵਨ ਨਹੀਂ ਹੈ, ਉਹ ਅੰਦਰੋਂ ਸੜਦੇ ਨੇ, ਤੜਫਦੇ ਨੇ, ਉਹਨਾਂ ਦਾ ਅੰਦਰ ਅੱਗ ਵਾਂਗੂ ਧੁਖਦਾ ਹੈ, ਸੇਕ ਪੈਂਦਾ ਹੈ, ਸਾੜ ਪੈਂਦਾ ਹੈ। ਜਿਹੜੇ ਸਹੀ ਨੇ ਉਹ ਅੰਦਰੋਂ ਦੁਖੀ ਹੋ ਕੇ ਆਪਣੇ ਆਪ ਨੂੰ ਬਾਹਰ ਨਹੀਂ ਪ੍ਰਗਟ ਕਰਨਾ ਚਾਹੁੰਦੇ, ਪਰ ਪਰੇਸ਼ਾਨੀ ਤੇ ਹੈ। ਬਾਣੀ 'ਚ ਵੀ ਬਚਨ ਹੈ, ਬਾਂਝ ਸ਼ਬਦ ਗੁਰੂ ਰਾਮਦਾਸ ਸਾਹਿਬ ਨੇ ਵੀ ਵਰਤਿਆ ਹੈ। ਤਾੜਨਾ ਹੈ ਸਾਡੇ ਲਈ, ਕਿਉਂਕਿ ਜਦੋਂ ਧੰਨ ਗੁਰੂ ਰਾਮਦਾਸ ਸਾਹਿਬ ਪਿਤਾ ਜੀ ਨੇ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਧੰਨ ਗੁਰੂ ਅਰਜਨ ਸਾਹਿਬ ਜੀ ਨੂੰ ਬਖਸ਼ੀ, ਪ੍ਰਿਥੀ ਚੰਦ ਨੇ ਬਹੁਤ ਵਿਰੋਧ ਕੀਤਾ। ਬਹੁਤਾ ਚਿਰ ਉਹ ਵਿਰੋਧ ਦਿਖਾਵੇ ਵਾਲਾ ਨਹੀਂ ਕੀਤਾ ਉਸਨੇ, ਮੁੜ ਕੇ ਸ਼ਾਂਤ ਹੋ ਗਿਆ ਆਪਣਾ ਜ਼ੋਰ ਨਾ ਚੱਲਦਾ ਵੇਖ ਕੇ। ਉਸ ਤੋਂ ਬਾਅਦ ਉਹ ਅੰਦਰੋਂ ਸਾਜ਼ਿਸ਼ਾਂ ਦੇ ਤਹਿਤ ਕੰਮ ਕਰਨੀ ਚਾਹੁੰਦਾ ਸੀ। ਇਹ ਤੇ ਉਸਨੇ ਮੰਨ ਲਿਆ, ਜੇ ਮੈਨੂੰ ਨਹੀਂ ਤੇ ਮੇਰੇ ਪੁੱਤਰ ਮਿਹਰਬਾਨ ਨੂੰ ਗੱਦੀ ਜ਼ਰੂਰ ਮਿਲੇਗੀ, ਕਿਉਂਕਿ ਗੁਰੂ ਅਰਜਨ ਦੇਵ ਜੀ ਦੇ ਘਰ ਕੋਈ ਔਲਾਦ ਨਹੀਂ। ਸਬਰ ਕਰਕੇ ਬੈਠਾ ਹੈ। ਪਰ ਬੀਬੀ ਕਰਮੋ ਉਹ ਅੰਦਰੋਂ ਆਪਣੇ ਜ਼ਹਿਰ ਨੂੰ ਇੱਕ ਦਿਨ ਬਾਹਰ ਕੱਢਦੀ ਹੈ। ਲੋਕਾਂ ਨੂੰ ਤੇ ਰੋਜ਼ ਬੋਲਦੀ ਸੀ। ਇਤਿਹਾਸਕਾਰ ਲਿਖਦੇ, ਇੱਕ ਦਿਨ ਸਿੱਧਾ ਹੀ ਮਾਤਾ ਗੰਗਾ ਜੀ ਨੂੰ ਕਹਿ ਦਿੱਤਾ, ਕਹਿਣ ਲੱਗੀ, ਗੰਗਾ ਤੂੰ ਜੋ ਮਰਜ਼ੀ ਕਰ ਲੈ, ਜਿਤਨਾ ਮਰਜ਼ੀ ਇਹ ਸੁੱਖ ਹੰਢਾ, ਪਰ ਅਸਲ ਵਿੱਚ ਇਸ ਗੱਦੀ ਦਾ ਵਾਰਸ ਤੁਹਾਡੇ ਤੋਂ ਬਾਅਦ ਮੇਰਾ ਪੁੱਤਰ ਮਿਹਰਬਾਨ ਬਣੇਗਾ। ਔਂਤਰਾ ਸ਼ਬਦ ਵੀ ਵਰਤਿਆ ਕਈ ਲਿਖਾਰੀਆਂ ਨੇ, ਕਹਿੰਦੇ ਉਸਨੇ ਵੀ ਸ਼ਬਦ ਵਰਤਿਆ ਵੀ ਤੁਸੀਂ ਦੋਨਾਂ ਨੇ ਤੇ ਔਂਤਰੇ ਹੀ ਚਲੇ ਜਾਣਾ, ਬੇਔਲਾਦੇ ਚਲੇ ਜਾਣਾ। ਅੱਜ ਦਾ ਇਹ ਦਰਦ ਬਰਦਾਸ਼ਤ ਨਹੀਂ ਹੋਇਆ। ਜਦੋਂ ਗੁਰਦੇਵ ਪਾਤਸ਼ਾਹ ਮਹਾਰਾਜ ਘਰ ਪਰਤਦੇ ਨੇ ਸ਼ਾਮਾਂ ਨੂੰ, ਤੇ ਮਾਤਾ ਗੰਗਾ ਜੀ ਨੇ ਹੱਥ ਜੋੜੇ ਤੇ ਕਹਿਣ ਲੱਗੇ, ਮੇਰੇ ਸਿਰ ਦੇ ਸਾਈਆਂ, ਮੈਨੂੰ ਵੀ ਪਤਾ ਵੀ ਤੁਸੀਂ ਆਪ ਜਾਣੀ ਜਾਣੋ, ਸਭ ਕੁਝ ਬੁੱਝਦੇ ਹੋ, ਸਮਝਦੇ ਹੋ, ਪਰ ਮੇਰੀ ਬੇਨਤੀ ਹੈ ਵੀ ਮੈਂ ਵੀ ਦੁਨਿਆਵੀ ਰੂਪ ਵਿੱਚ ਵਿਚਰਦੇ ਹਾਂ, ਮਾਂ ਵਾਲੀ ਪਦਵੀ, ਮਾਂ ਵਾਲਾ ਦਰਜਾ ਪਾਣਾ ਚਾਹੁੰਦੀ ਹਾਂ। ਅੱਜ ਬੇਚੈਨੀ ਤਾਂ ਵੱਧ ਗਈ ਕਿ ਅੱਜ ਬੀਬੀ ਕਰਮੋ ਨੇ ਮੈਨੂੰ ਇਹੋ ਜਿਹੇ ਸ਼ਬਦ ਵਰਤ ਦਿੱਤੇ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ, ਦੇਖੋ ਮੈਂ ਇੱਕ ਛੋਟੀ ਜਿਹੀ ਬੇਨਤੀ ਇੱਥੇ ਕਰਾਂ, ਤੁਸੀਂ ਵਿਦਵਾਨ ਸੱਜਣ ਬੈਠੇ ਹੋ। ਅਸੀਂ ਗੁਰੂ ਅਰਜਨ ਸਾਹਿਬ ਜੀ ਦੇ ਇੱਕ ਸ਼ਬਦ ਨੂੰ ਖਾਲੀ ਤੱਤੀ ਤਵੀ ਤੇ ਹੀ ਵਰਤ ਲੈਂਦੇ ਹਾਂ, ਤੇਰਾ ਕੀਆ ਮੀਠਾ ਲੱਗੈ। ਇਹ ਸਤਿਗੁਰਾਂ ਨੇ ਤੱਤੀ ਤਵੀ ਤੇ ਬੈਠਣ ਲੱਗਿਆ ਜਿਹੜੇ ਰੁਤਬੇ ਨੂੰ, ਜਿਹੜੀ ਅਵਸਥਾ ਨੂੰ ਜਾਣਿਆ, ਮਾਣਿਆ, ਹੰਢਾਇਆ, ਇਹ ਉਸ ਬਾਬਤ ਹੈ। ਪਰ ਨਹੀਂ, ਪਹਿਲੋਂ ਘਰ ਵਿੱਚ ਔਲਾਦ ਨਹੀਂ, ਉਦੋਂ ਵੀ ਇਹ ਬਚਨ ਸਾਹਮਣੇ ਆਂਦਾ ਵੀ ਦਾਤਿਆ ਸਾਡਾ ਕੋਈ ਜ਼ੋਰ ਨਹੀਂ, ਤੇਰਾ ਕੀਆ ਮੀਠਾ ਲੱਗੈ, ਜੇ ਨਹੀਂ ਹੈ ਤਾਂ ਵੀ ਤੇਰਾ ਸ਼ੁਕਰ ਹੈ, ਤੇਰਾ ਸ਼ੁਕਰ ਹੈ। ਧੰਨ ਗੁਰੂ ਅਰਜਨ ਸਾਹਿਬ ਜੀ ਨੇ ਸ਼ੁਕਰਾਨੇ ਵਿੱਚ ਰਹਿੰਦਿਆਂ ਬਚਨ ਆਖੇ ਸਨ, ਗੰਗਾ ਜੀ ਤੁਸੀਂ ਬੜੀ ਸੇਵਾ ਕਰਦੇ ਹੋ, ਤੁਸੀਂ ਬਹੁਤ ਪ੍ਰਸ਼ਾਦੇ ਬਣਾ ਕੇ ਸੰਗਤ ਨੂੰ, ਸਿੱਖਾਂ ਨੂੰ ਛਕਾਉਂਦੇ ਹੋ, ਕਿਉਂਕਿ ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ ਹੈ। ਅਸੀਂ ਤੇ ਆਮ ਪ੍ਰਚਾਰ ਕਰਦੇ ਹਾਂ, ਇੱਕੋ ਗੱਲ ਤੇ ਖੜਦੇ ਹਾਂ ਕਿ ਮਾਤਾ ਗੰਗਾ ਜੀ ਨੂੰ ਗੁਰੂ ਅਰਜਨ ਸਾਹਿਬ ਨੇ ਕਿਹਾ ਤੂੰ ਇੱਕ ਦਿਨ ਪ੍ਰਸ਼ਾਦਾ ਲੈ ਕੇ ਗਏ। ਨਹੀਂ, ਬਾਬੇ ਨਾਨਕ ਦੇ ਘਰ ਵਿੱਚ, ਗੁਰੂ ਨਾਨਕ ਦੇ ਦਰਬਾਰ ਵਿੱਚ ਇਹ ਸੇਵਾ ਦਾ ਪੱਖ ਸਭ ਤੋਂ ਪਹਿਲੋਂ ਹੈ। ਮਾਤਾ ਜੀ ਰੋਜ਼ ਸੇਵਾ ਕਰਦੇ ਨੇ, ਰੋਜ਼ ਪ੍ਰਸ਼ਾਦਾ ਛਕਾਉਂਦੇ ਨੇ, ਬਾਹਰ ਵੀ ਲੈ ਕੇ ਜਾਂਦੇ ਨੇ। ਅੱਜ ਵੀ ਪ੍ਰਸ਼ਾਦਾ ਲੈ ਕੇ ਜਾਣ ਬਾਬਤ ਗੁਰੂ ਅਰਜਨ ਸਾਹਿਬ ਨੇ ਬਸ ਇਹੀ ਕਿਹਾ ਕਿ ਬਾਬਾ ਬੁੱਢਾ ਸਾਹਿਬ ਕੋਲੋਂ ਅਰਦਾਸ ਕਰਾਓ, ਉਹ ਗੁਰੂ ਨਾਨਕ ਤੋਂ ਲੈ ਕੇ ਹੁਣ ਤੱਕ ਗੁਰੂ ਮਰਿਆਦਾ ਵਿੱਚ ਜੀਵਨ ਜੀਉਣ ਵਾਲੇ ਹਨ। ਦੇਖੋ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਉਂਦੀਆਂ, ਅਸੀਂ ਸਾਖੀਆਂ ਤੱਕ ਖੜਦੇ ਹਾਂ। ਦੇਖੋ ਸਾਖੀ ਲੋੜ ਹੈ ਇਤਿਹਾਸ ਜਾਣਨ ਲਈ, ਸਾਡੇ ਜ਼ਿਹਨ ਵਿੱਚ, ਦਿਮਾਗ ਵਿੱਚ ਇਤਿਹਾਸ ਤਾਜ਼ਾ ਹੁੰਦਾ ਹੈ, ਪਰ ਇਤਿਹਾਸ ਦੇ ਵਿੱਚੋਂ ਨਿੱਜੀ ਜੀਵਨ ਨੂੰ ਸਵਾਰਨ ਦੀ ਜੁਗਤ ਬੜੀ ਹੈ।
ਬਾਬਾ ਬੁੱਢਾ ਸਾਹਿਬ ਦੇ ਜੀਵਨ ਕਰਕੇ, ਗੁਰੂ ਦੀ ਬਾਣੀ ਦੀ ਕਮਾਈ ਕਰਕੇ, ਹੱਥੀਂ ਸੇਵਾ ਕਰਕੇ ਉਹਨਾਂ ਨੂੰ ਪੂਰਨ ਗੁਰਸਿੱਖ ਦਾ ਰੁਤਬਾ ਮਿਲਿਆ। ਧੰਨ ਗੁਰੂ ਅਰਜਨ ਸਾਹਿਬ ਜੀ ਨੇ ਬਚਨ ਕਿ ਪੂਰਨ ਗੁਰਸਿੱਖ ਬਾਬਾ ਬੁੱਢਾ ਸਾਹਿਬ ਨੇ। ਆਪ ਜੀ ਉਹਨਾਂ ਦੀ ਸੇਵਾ ਕਰਦੇ ਹੋ, ਹੁਣ ਵੀ ਸੇਵਾ ਵਿੱਚ ਜੁੜੋ, ਰੋਜ਼ ਸੇਵਾ ਕਰੋ ਤੇ ਉਹਨਾਂ ਪਾਸੋਂ ਅਰਦਾਸ ਕਰਾਇਓ, ਕਿਉਂਕਿ ਪੂਰਨ ਗੁਰਸਿੱਖ ਦੀ ਬੇਨਤੀ ਕਦੇ ਬਿਰਥੀ ਨਹੀਂ ਜਾਂਦੀ। ਔਰ ਜਦੋਂ ਮੇਰੇ ਵਰਗਾ ਵੀ ਅਰਦਾਸ ਕਰਨ ਖੜਦਾ ਹੈ ਨਾ, ਉਹ ਬਚਨ ਪਤਾ ਕੀ ਕਰਦਾ ਹੈ? ਹੇ ਸੱਚੇ ਪਾਤਸ਼ਾਹ, ਦੁਇ ਕਰ ਜੋੜ ਕਰੋ ਅਰਦਾਸ, ਤੁਧ ਭਾਵੇ ਤਾਂ ਆਣੇ ਰਾਸ। ਹੱਥ ਜੋੜ ਕੇ ਮਾਲਕਾ ਤੇਰੇ ਚਰਨਾਂ ਵਿੱਚ ਅਰਦਾਸ ਹੈ, ਪਰ ਤੈਨੂੰ ਭਾਵੇ ਤਾਂ। ਤੇ ਭਾਵੇਗੀ ਪ੍ਰਵਾਨ ਕਿਹਨਾਂ ਦੀ ਹੈ? ਜਿਨ੍ਹਾਂ ਦਾ ਜੀਵਨ ਗੁਰੂ ਨੂੰ ਪ੍ਰਵਾਨ ਹੈ, ਜਿਨ੍ਹਾਂ ਦੀ ਜ਼ਿੰਦਗੀ, ਜਿਨ੍ਹਾਂ ਦੀ ਜੀਵਨ ਦੀ ਰਹੁ ਰੀਤ ਮਰਿਆਦਾ ਗੁਰੂ ਅਨੁਸਾਰੀ ਹੈ। ਉਹ ਗੁਰੂ ਕੇ ਪਿਆਰੇ ਜੋ ਬੋਲਦੇ ਨੇ, ਭਗਤ ਮੁਖੈ ਤੇ ਬੋਲਦੇ ਸੇ ਬਚਨ ਹੋਵੰਦੇ। ਭਗਤਾਂ ਦਾ ਬੋਲਿਆ ਪ੍ਰਵਾਨ ਹੁੰਦਾ ਹੈ, ਗੁਰਮੁਖਾਂ ਦਾ ਬੋਲਿਆ ਕਬੂਲ ਹੁੰਦਾ ਹੈ, ਗੁਰਮੁਖਾਂ ਦੇ ਬੋਲ ਦਰਗਾਹ ਵਿੱਚ ਪ੍ਰਵਾਨੇ ਜਾਂਦੇ ਨੇ। ਤੇ ਬਾਬਾ ਬੁੱਢਾ ਸਾਹਿਬ ਜੀ ਨੇ, ਖੈਰ ਸਾਖੀਆਂ ਤੁਸੀਂ ਬੜੇ ਤਰੀਕਿਆਂ ਦੀਆਂ ਸੁਣੀਆਂ, ਆਪਾਂ ਮੁੱਕਦੀ ਗੱਲ ਕੇਵਲ ਇਤਨੀ ਕੁ ਕਰੀਏ, ਕਿਉਂਕਿ ਸ਼ਬਦ ਦੇ ਨਾਲ ਇਤਿਹਾਸ ਨੂੰ ਵੀ ਦੇਖਣਾ ਹੈ। ਸਮੇਂ ਵਿੱਚ ਰਹਿੰਦਿਆਂ ਗੱਲ ਕਰੀਏ, ਬਾਬਾ ਬੁੱਢਾ ਸਾਹਿਬ ਨੇ ਜਦੋਂ ਪ੍ਰਸ਼ਾਦਾ ਛਕਦਿਆਂ ਬੋਲ ਕਹੇ, ਮਾਤਾ ਜੀ, ਆਪ ਜੀ ਦੀ ਕੁੱਖੋਂ, ਆਪ ਜੀ ਦੇ ਪਰਿਵਾਰ ਵਿੱਚ, ਆਪ ਜੀ ਦੇ ਘਰ ਵਿੱਚ ਇਹੋ ਜਿਹਾ ਯੋਧਾ ਬਲਸ਼ਾਲੀ ਸੂਰਮਾ ਪੈਦਾ ਹੋਵੇਗਾ, ਉਹ ਜ਼ੁਲਮ ਨੂੰ, ਜ਼ਾਲਮਾਂ ਨੂੰ ਇਸ ਗੰਡੇ ਦੀ ਤਰ੍ਹਾਂ ਭੰਨ ਦੇਗਾ, ਜ਼ੁਲਮ ਦਾ ਨਾਸ਼ ਕਰੇਗਾ, ਜ਼ਾਲਮਾਂ ਨੂੰ ਖਤਮ ਕਰੇਗਾ, ਤਾੜਨਾ ਕਰੇਗਾ ਤੇ ਗੁਰੂ ਨਾਨਕ ਦੇ ਦਰਬਾਰ ਨੂੰ, ਗੁਰੂ ਨਾਨਕ ਦੀ ਵਿਚਾਰਧਾਰਾ ਮਰਿਆਦਾ ਨੂੰ ਬਹੁਤ ਦੂਰ ਦੂਰ ਤੱਕ ਫੈਲਾਉਣ ਦੀ ਜ਼ਿੰਮੇਵਾਰੀ ਵੀ ਉਹਨਾਂ ਦੇ ਮੋਢਿਆਂ ਤੇ ਆਵੇਗੀ। ਭਾਵ ਸਿੱਧਾ ਸ਼ਬਦ ਸੀ, ਉਹ ਆਉਣ ਵਾਲੇ ਸਤਿਗੁਰੂ ਹੋਣਗੇ। ਸਮਾਂ ਬਣਿਆ ਜਦੋਂ ਬਾਲਕ ਦੇ ਆਮਦ ਦੇ ਬਾਰੇ ਜਾਣਕਾਰੀ ਮਿਲੀ ਕਿ ਬੱਚੇ ਦਾ ਜਨਮ ਹੋਣ ਵਾਲਾ ਹੈ, ਤੇ ਵਕਤ ਦੀ ਨਜ਼ਾਕਤ ਨੂੰ, ਹਾਲਾਤ ਨੂੰ ਪਛਾਣਦਿਆਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਪਰਿਵਾਰ ਨੂੰ ਅੰਮ੍ਰਿਤਸਰ ਸਾਹਿਬ ਤੋਂ ਗੁਰੂ ਕੀ ਵਡਾਲੀ ਭੇਜ ਦਿੱਤਾ। ਅੱਜ ਅਸੀਂ ਬਾਣੀ ਵਿੱਚ ਬਚਨ ਪੜ੍ਹਦੇ ਹਾਂ, ਵਕਤ ਵਿਚਾਰੇ ਸੋ ਬੰਦਾ ਹੋਏ। ਇਹ ਵਕਤ ਦੀ ਵਿਚਾਰ ਇਹ ਬਹੁਤ ਸਾਰੇ ਪਹਿਲੂਆਂ ਨੂੰ ਉਜਾਗਰ ਕਰਦੀ ਹੈ। ਸਭ ਤੋਂ ਪਹਿਲਾਂ ਹੈ ਮਨੁੱਖਾ ਜੀਵਨ ਜਿਹੜਾ ਵਕਤ ਮਿਲਿਆ, ਇਸ ਦੀ ਵਿਚਾਰ ਕਰਕੇ ਕਮਾਈ ਕਰ ਲੈ ਤੇ ਇਸ ਨੂੰ ਸਫਲ ਕਰ ਲੈ, ਕਿਉਂਕਿ ਮਨੁੱਖਾ ਜਨਮ ਹੀ ਕੇਵਲ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਦੂਸਰਾ ਵਕਤ ਵਿਚਾਰਨਾ ਹੈ ਕਿ ਸੰਸਾਰ ਵਿੱਚ ਵਿਚਰਦਿਆਂ ਆਪਣੇ ਜੀਵਨ ਨੂੰ ਸਹੀ ਢੰਗ ਦੇ ਨਾਲ ਜਿਉਣਾ, ਮਾੜੀ ਸੰਗਤ ਤੋਂ ਬਚ ਕੇ ਰਹਿਣਾ, ਮਾੜੇ ਲੋਕਾਂ ਤੋਂ ਦੂਰੀ ਬਣਾ ਕੇ ਰੱਖਣੀ, ਨੇਕ ਗੁਣ ਸ਼ੁਭ ਗੁਣ ਆਪਣੇ ਹਿਰਦੇ ਟਿਕਾਉਣੇ ਤੇ ਗੁਰੂ ਕੀ ਸੰਗਤ ਵਿੱਚ ਸ਼ਬਦ ਦੇ ਆਸਰੇ ਨਾਲ ਜੁੜ ਕੇ ਰਹਿਣਾ। ਹਾਲਾਤ ਕੁਝ ਇਹੋ ਜਿਹੇ ਸਨ ਕਿ ਜਦੋਂ ਗੁਰੂ ਕੀ ਵਡਾਲੀ ਵਿੱਚ ਗੁਰੂ ਮਹਾਰਾਜ ਧੰਨ ਗੁਰੂ ਹਰਿਗੋਬਿੰਦ ਸਾਹਿਬ ਜੀ ਦਾ ਅੱਜ ਦੇ ਦਿਹਾੜੇ ਮਾਤਾ ਗੰਗਾ ਜੀ ਦੇ ਮੁਬਾਰਕ ਉਦਰ ਤੋਂ ਆਗਮਨ ਹੋਇਆ ਤੇ ਧੰਨ ਗੁਰੂ ਅਰਜਨ ਸਾਹਿਬ ਬਾਪੂ ਨੇ ਸ਼ੁਕਰਾਨਾ ਕੀਤਾ ਉਸ ਨਿਰੰਕਾਰ ਦਾ। ਇਹ ਨੁਕਤਾ ਵੀ ਬੜਾ ਜ਼ਰੂਰੀ ਹੈ ਕਿ ਅੱਜ ਕੋਈ ਬਾਬਾ ਅਰਦਾਸ ਕਰੇ ਨਾ ਕਿਸੇ ਦੀ, ਤੇ ਸਾਡੇ ਆਮ ਸਮਾਜ ਵਿੱਚ ਪਤਾ ਕੀ ਚੱਲ ਰਿਹਾ? ਦੇਖੋ, ਮੈਂ ਮੁਆਫੀ ਮੰਗ ਬੇਨਤੀ ਕਰਾਂ ਗੁਰੂ ਕੋਲੋਂ ਵੀ ਤੇ ਤੁਹਾਡੇ ਕੋਲੋਂ ਵੀ ਕਿ ਅਸੀਂ ਸਭ ਤੋਂ ਪਹਿਲਾਂ ਬਾਬੇ ਕੋਲ ਜਾ ਕੇ ਨਤਮਸਤਕ ਹੁੰਨੇ ਆ, ਬਾਬਾ ਜੀ ਤੁਹਾਡੀ ਅਰਦਾਸ ਕਬੂਲ ਹੋ ਗਈ। ਅਰਦਾਸ ਕਰਾਉਣ ਵਾਸਤੇ ਭੇਜਿਆ ਗਿਆ ਬਾਬਾ ਬੁੱਢਾ ਜੀ ਕੋਲ ਤੇ ਸ਼ੁਕਰਾਨਾ ਉਸ ਅਕਾਲ ਪੁਰਖ ਦਾ ਕਰਦੇ ਆ। ਇਹ ਬਹੁਤ ਵੱਡਾ ਅਹਿਮ ਜੀਵਨ ਜਿਉਣ ਦਾ ਤਰੀਕਾ ਗੁਰੂ ਅਰਜਨ ਸਾਹਿਬ ਬਾਪੂ ਨੇ ਦਿੱਤਾ ਹੈ ਕਿ ਸਾਡੇ ਜੀਵਨ ਵਿੱਚ ਕੇਵਲ ਤੋਂ ਕੇਵਲ ਕੋਈ ਖੁਸ਼ੀ, ਕੋਈ ਗਮੀ, ਕੋਈ ਚਾਅ, ਕੋਈ ਆਨੰਦ, ਕੋਈ ਵੀ ਰੂਪ ਜ਼ਿੰਦਗੀ ਦਾ ਬਣੇ, ਸਾਡਾ ਇੱਕੋ ਇੱਕ ਫਰਜ਼ ਬਣਦਾ ਹੈ ਕਿ ਧੰਨ ਧੰਨ ਮੇਰੇ ਮਾਲਕਾ, ਇਹ ਤੇਰਾ ਕੋਟਾਨ ਕੋਟ ਸ਼ੁਕਰਾਨਾ ਹੈ। ਰਾਗੀ ਸਿੰਘਾਂ ਨੇ ਹੁਣੇ ਬਚਨ ਪੜ੍ਹਿਆ ਸੀ, ਗੁੱਝੀ ਛੰਨੀ ਨਾਹੀ ਬਾਤ, ਗੁਰ ਨਾਨਕ ਤੁਠਾ ਕੀਨੀ ਦਾਤ। ਤੇ ਕੀ ਦਾਤ ਦਿੱਤੀ? ਜੰਮਿਆ ਪੂਤ ਭਗਤ ਗੋਬਿੰਦ ਕਾ। ਉੱਥੇ ਨਹੀਂ ਕਿ ਬਾਬਾ ਬੁੱਢਾ ਸਾਹਿਬ ਜੀ ਤੁਹਾਡਾ ਸ਼ੁਕਰਾਨਾ, ਉਦੋਂ ਇੱਕੋ ਬਚਨ ਕਿਹਾ ਸੀ, ਤੁਸੀਂ ਨਿਰੰਕਾਰ ਦੇ ਪੂਰਨ ਸਿੱਖ ਹੋ, ਸੇਵਕ ਹੋ, ਤੁਹਾਡੀ ਬੇਨਤੀ ਬਾਪੂ ਮਾਲਕ ਨੇ ਕਬੂਲ ਫਰਮਾਈ ਹੈ ਤੇ ਸਾਡੇ ਘਰ ਵਿੱਚ ਇੱਕ ਦਾਤ ਮਿਲੀ ਪੁੱਤਰ ਦੀ। ਸ਼ੁਕਰ ਕੀਤਾ, ਬੜੇ ਸਾਰੇ ਸ਼ਬਦ ਉਚਾਰੇ। ਹੁਣ ਵਿਰੋਧੀ ਧਿਰ ਮਜ਼ਬੂਤ ਹੋ ਗਈ। ਬਾਬਾ ਪ੍ਰਿਥੀ ਚੰਦ ਬੜਾ ਔਖਾ ਹੈ। ਕਿਉਂ ਔਖਾ ਹੈ? ਕਿਉਂਕਿ ਹੁਣੇ ਅਸੀਂ ਬਚਨ ਵਿਚਾਰਿਆ, ਉਸ ਦਾ ਨਾਮ ਨਾਲ ਪਿਆਰ ਨਹੀਂ ਤੇ ਉਹ ਜਨਮ ਮਰਨ ਦੇ ਕਰਮ ਕਰੇਗਾ। ਇਹੋ ਜਿਹੇ ਕਰਮ ਰੱਬ ਨੇ ਉਸ ਕੋਲੋਂ ਕਰਾਉਣੇ ਜਿਨ੍ਹਾਂ ਕਾਰਨ ਉਸ ਦਾ ਆਵਾਗਮਨ ਬਣਿਆ ਰਹੇ। ਤੇ ਪ੍ਰਿਥੀ ਚੰਦ ਮਾੜੀਆਂ ਸੋਚਾਂ ਸੋਚਦਾ ਹੈ। ਪੁਰਾਣਾ ਵਕਤ ਸੀ, ਖੈਰ ਹੁਣ ਤੇ ਇਹ ਗੱਲ ਨਹੀਂ ਹੈ। ਹੁਣ ਤੇ ਹਾਲਾਤ ਇਹ ਨੇ ਕਿ ਸਾਡੀਆਂ ਭੈਣਾਂ ਮਾਵਾਂ ਉਹ ਵੀ ਬੱਚੇ ਨੂੰ ਦੁੱਧ ਨਹੀਂ ਪਿਆ ਰਹੀਆਂ। ਸਾਰਾ ਸਿਸਟਮ ਹੀ ਖੈਰ ਉਲਟ ਹੋਇਆ ਪਿਆ। ਅੱਜ ਬੱਚਿਆਂ ਨਾਲ ਪਿਆਰ ਕਿਉਂ ਨਹੀਂ ਬਣਦਾ? ਕਿਉਂਕਿ ਉਹ ਪ੍ਰੀਤ ਜਿਹੜੀ ਕਹਿੰਦੇ ਆ ਨਾ, ਮਾਂ ਦੀਆਂ ਆਂਦਰਾਂ ਬੱਚੇ ਨਾਲ ਜੁੜੀਆਂ। ਅੱਜ ਜਿਹੜੀ ਜਨਮ ਦੀ ਪੀੜਾ ਹੈ ਨਾ, ਮਾਂ ਉਸ ਨੂੰ ਵੀ ਜਰਨਾ ਨਹੀਂ ਚਾਹੁੰਦੀ। ਸਾਧ ਸੰਗਤ, ਗੱਲ ਭਾਵੇਂ ਔਖੀ ਲੱਗਦੀ ਹੈ ਸਮਾਜਿਕ ਰੂਪ ਵਿੱਚ, ਪਰ ਸੱਚ ਹੈ। ਅੱਜ ਦੀ ਮਾਂ ਚਾਹੁੰਦੀ ਹੈ ਮੇਰਾ ਬੱਚਾ ਵੀ ਹੋਵੇ ਪਰ ਮੈਨੂੰ ਪੀੜ ਵੀ ਨਾ ਹੋਵੇ, ਦਰਦ ਵੀ ਨਾ ਹੋਵੇ, ਦੁੱਖ ਵੀ ਨਾ ਹੋਵੇ। ਉਹ ਦੁੱਧ ਤੋਂ ਵੀ ਦੂਰ ਰਹਿੰਦੀ ਰੱਖਦੀ ਹੈ ਬੱਚੇ ਨੂੰ, ਆਪਣਾ ਦੁੱਧ ਵੀ ਨਹੀਂ ਪਿਆਣਾ ਚਾਹੁੰਦੀ। ਜਦੋਂ ਦੀ ਵਾਰਤਾ ਹੈ, ਉਦੋਂ ਦਾਈਆਂ ਵੀ ਕਈ ਵਾਰੀ ਆਪਣਾ ਨਵ ਜਨਮੇ ਬੱਚਿਆਂ ਨੂੰ ਦੁੱਧ ਪਿਆ ਦਿੰਦੀਆਂ ਸਨ। ਇਤਿਹਾਸ ਵਿੱਚ ਗਵਾਹੀ ਹੈ, ਸਭ ਤੋਂ ਪਹਿਲਾਂ ਪ੍ਰਿਥੀ ਚੰਦ ਨੇ ਦਾਈ ਨੂੰ ਲਾਲਚ ਦਿੱਤਾ ਕਿ ਤੂੰ ਬੱਚੇ ਦੇ ਸਭ ਤੋਂ ਨੇੜੇ ਰਹਿੰਦੀ ਹੈ ਮਾਂ ਤੋਂ ਬਾਅਦ, ਇਸ ਬੱਚੇ ਨੂੰ ਦੁੱਧ ਪਿਆਉਂਦਿਆਂ ਤੂੰ ਆਪਣੇ ਥਣਾਂ ਨੂੰ ਜ਼ਹਿਰ ਲਗਾ ਦੇ ਤੇ ਬੱਚੇ ਨੂੰ ਦੁੱਧ ਪਿਆ, ਮਰ ਜਾਏਗਾ। ਗੱਲ ਪੈਸੇ ਦੀ ਲਾਲਚ ਦੀ ਸੀ, ਉਹ ਮੰਨ ਗਈ। ਇਤਿਹਾਸ ਲਿਖਦਾ ਹੈ ਕਿ ਸਮਾਂ ਜ਼ਿਆਦਾ ਹੋਇਆ, ਜ਼ਹਿਰ ਬਹੁਤ ਸਖਤ ਸੀ, ਅਜੇ ਬੱਚੇ ਨੂੰ ਦੁੱਧ ਪਿਆਉਣ ਦਾ ਵਕਤ ਨਹੀਂ ਬਣ ਪਾਇਆ ਤੇ ਉਹ ਜ਼ਹਿਰ ਦਾ ਅਸਰ ਇਸ ਦਾਈ ਨੂੰ ਚੜਿਆ ਤੇ ਉਸ ਦੀ ਮੌਤ ਹੋ ਗਈ। ਮਰਨ ਲੱਗਿਆ ਉਹ ਪ੍ਰਿਥੀ ਚੰਦ ਦੀ ਕਰਤੂਤ ਬਿਆਨ ਕਰ ਗਈ। ਦੂਸਰਾ ਕਾਰਨ, ਇੱਕ ਚਾਲ ਨਾ ਚਲਦੀ ਵੇਖ ਕੇ ਸਪੇਰੇ ਨੂੰ ਸੱਪ ਛੱਡਣ ਦੀ ਗੱਲ ਕੀਤੀ ਗਈ, ਉਹ ਵੀ ਵਾਰ ਨਾ ਚੱਲਿਆ। ਹੁਣ ਗੁਰਦੇਵ ਜੀ ਥੋੜੇ ਵੱਡੇ ਹੋਏ, ਇਤਿਹਾਸ ਵਿੱਚ ਜ਼ਿਕਰ ਹੈ 2 ਕੁ ਸਾਲ ਉਮਰ ਅਜੇ ਹੋਈ ਹੈ ਤੇ ਪ੍ਰਿਥੀ ਚੰਦ ਨੇ ਤੀਸਰੀ ਸਾਜ਼ਿਸ਼ ਰਚੀ। ਉਹ ਸਾਜ਼ਿਸ਼ ਕੀ ਹੈ? ਖਿਡਾਵੇ ਨੂੰ ਜ਼ਹਿਰ ਮਿਲਾ ਕੇ ਕੋਈ ਚੀਜ਼ ਖਵਾਉਣ ਵਾਸਤੇ ਹਿਦਾਇਤ ਹੋਈ। ਪੁਰਾਤਨ ਸਰੋਤ ਕਹਿੰਦੇ ਨੇ ਕਿ ਖਿਡਾਵੇ ਨੇ ਦਹੀਂ ਵਿੱਚ ਜ਼ਹਿਰ ਮਿਲਾ ਕੇ ਖਵਾਉਣਾ ਚਾਹਿਆ ਸੀ, ਪਰ ਇਹਨਾਂ ਨੇ ਨਾ ਖਾਧਾ। ਜਦੋਂ ਹੱਥ ਪੈਰ ਜਬਰੀ ਮਾਰੇ ਤੇ ਉਹ ਦਹੀਂ ਡੁੱਲ ਗਈ, ਉਹ ਕੁੱਤੇ ਨੇ ਖਾਧੀ ਤੇ ਕੁੱਤੇ ਦੀ ਮੌਤ ਹੋ ਗਈ। ਇਸ ਨੂੰ ਪਕੜ ਲਿਆ ਸਿੱਖਾਂ ਨੇ। ਇਸ ਨੇ ਵੀ ਉਹ ਬਿਰਥਾ ਬਿਆਨ ਕੀਤੀ ਕਿ ਪ੍ਰਿਥੀ ਚੰਦ ਦੇ ਲਾਲਚ ਵਿੱਚ ਮੈਂ ਆ ਗਿਆ ਸਾਂ। ਐਸਾ ਬਚਪਨ ਤੋਂ ਹੀ ਸਮਾਂ ਹੰਢਾਇਆ ਜਿੱਥੇ ਦੁਨਿਆਵੀ ਰੂਪ ਵਿੱਚ ਵਾਰ ਹੋਏ, ਪਰ ਦੇਖੋ ਜਿੱਥੇ ਦੁਨਿਆਵੀ ਵਾਰ ਸਨ ਉੱਥੇ ਇੱਕ ਰੱਬੋਂ ਵੀ ਬਿਮਾਰੀ ਆ ਗਈ ਚੇਚਕ ਦੀ। ਅਸੀਂ ਅੱਜ ਵਧਾਈ ਦੇਣੀ ਹੈ, ਵਧਾਈ ਲੈ ਵੀ ਲੈਣੀ ਹੈ, ਪਰ ਗੁਰੂ ਦੇ ਆਗਮਨ ਪੁਰਬ ਤੋਂ ਇੱਕ ਸਿੱਖਿਆ ਲਈਏ। ਗੁਰੂ ਅਰਜਨ ਸਾਹਿਬ ਦੇ ਜੀਵਨ ਦੇ ਸਬਰ ਦੀ ਗੱਲ, ਹਰ ਗੱਲ ਵਿੱਚ ਤੇਰਾ ਕੀਆ ਮਿੱਠਾ ਲੱਗਾ। ਬਾਬੇ ਨਾਨਕ ਦੇ ਉਹ ਬਚਨ ਕਿ ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਇਹ ਕਮਾਈ। ਤੇ ਤੀਸਰੀ ਗੱਲ ਇਹ ਜਾਣ ਲੈਣਾ, ਜਦੋਂ ਚੇਚਕ ਦੀ ਬਿਮਾਰੀ ਨੇ ਗਰਸਿਆ, ਉਦੋਂ ਲੋਕ ਚੇਚਕ ਨਹੀਂ ਸਨ ਕਹਿੰਦੇ, ਉਦੋਂ ਮਾਤਾ ਕਹਿੰਦੇ ਹੁੰਦੇ ਸੀ। ਅੱਜ ਵੀ ਜਿਹੜੇ ਵਹਿਮਾਂ ਵਾਲੇ ਲੋਕ ਨੇ, ਵੈਸੇ ਤੇ ਇਹ ਬਿਮਾਰੀ ਹੈ, ਇਹ ਛੂਤ ਨਾਲ ਵੀ ਫੈਲਦੀ ਹੈ ਤੇ ਇਸ ਦਾ ਹੁਣ ਇਲਾਜ ਵੀ ਹੈ। ਉਦੋਂ ਲੋਕਾਂ ਨੇ ਨਾ ਸਲਾਹਾਂ ਬੜੀਆਂ ਦਿੱਤੀਆਂ, ਇਤਨੀਆਂ ਸਲਾਹਾਂ, ਜਿੱਥੇ ਬਾਬਾ ਬੁੱਢਾ ਸਾਹਿਬ ਜੀ ਵਰਗੇ ਪੂਰਨ ਗੁਰਸਿੱਖ, ਜਿੱਥੇ ਭਾਈ ਗੁਰਦਾਸ ਸਾਹਿਬ ਵਰਗੇ ਗੁਰਮਤਿ ਦੇ ਜਾਣੂ ਗੁਰੂ ਕੇ ਸਿੱਖ ਹਨ, ਉੱਥੇ ਇਹੋ ਜਿਹੇ ਵੀ ਸਿੱਖ ਸਨ ਜਿਨ੍ਹਾਂ ਨੇ ਸਲਾਹਾਂ ਦਿੱਤੀਆਂ, ਗੁਰੂ ਪਾਤਸ਼ਾਹ ਸੀਤਲਾ ਦੇ ਮੰਦਰ ਜਾਇਆ ਜਾਵੇ। ਪਰ ਧੰਨ ਗੁਰੂ ਅਰਜਨ ਸਾਹਿਬ ਜੀ, ਜਿਨ੍ਹਾਂ ਨੇ ਸਾਡੇ ਵਰਗੇ ਦੁਨਿਆਵੀ ਲੋਕਾਂ ਵਾਸਤੇ ਇਹ ਪੂਰਨੇ ਪਾਏ, ਇਹ ਜੀਵਨ ਦਾ ਰਾਹ ਦ੍ਰਿੜਾਇਆ, ਸੱਚਾ ਮਾਰਗ ਦ੍ਰਿੜ ਕੀਤਾ। ਆਪ ਜੀ ਨੇ ਕੇਵਲ ਤੋਂ ਕੇਵਲ ਉਸ ਮਾਲਕ ਦਾ ਸ਼ੁਕਰ ਕੀਤਾ। ਨਾ ਭੁੱਲਦਾ ਹੋਵਾਂ ਤੇ 201 ਅੰਕ ਤੇ ਸ਼ਬਦ ਆਪਾਂ ਪੜ੍ਹਦੇ ਹਾਂ ਨਾ ਕਿ ਸੀਤਲਾ ਤੇ ਰਖਿਆ ਬਿਹਾਰੀ, ਗੋੜੀ ਰਾਗ ਵਿੱਚ ਹੈ ਕਿ ਉਸ ਅਕਾਲ ਪੁਰਖ ਨੇ ਆਪ ਹੱਥ ਦੇ ਕੇ ਇਸ ਬਿਮਾਰੀ ਤੋਂ ਰਾਖੀ ਕੀਤੀ। ਤੇ ਬਿਮਾਰੀ ਤੋਂ ਰਾਖੀ ਇਹ ਹੋਈ ਕਿ ਹਰਗੋਬਿੰਦ ਨਵਾਂ ਨਰੋਆ।
ਇਹ ਸਭ ਕੁਝ ਹੰਢਾਉਂਦਿਆਂ ਹੋਇਆਂ 11 ਸਾਲ ਦੀ ਉਮਰ ਤੱਕ sikhi ਵਿੱਚ ਪਰਪੱਕਤਾ, ਸ਼ਸਤਰ ਵਿਦਿਆ ਦੇ ਨਿਪੁੰਨ ਚੰਗੇ ਚਾਲਕ ਬਣ ਗਏ। ਸ਼ਸਤਰ ਚਲਾਉਣ ਦੀ ਬਹੁਤ ਚੰਗੀ ਆਪ ਜੀ ਨੂੰ ਪ੍ਰੈਕਟਿਸ ਹੋ ਗਈ। ਉਦੋਂ ਵਕਤ ਨੇ ਬਹੁਤ ਵੱਡਾ ਪਲਟਾ ਖਾਧਾ ਕਿ ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹੀਦ ਹੋਣਾ ਪਿਆ। ਉਹ ਸ਼ਹੀਦੀ ਆਮ ਕਰਕੇ ਜਿਹੜੇ ਗੈਰ ਸਿੱਖ ਲਿਖਾਰੀ ਨੇ ਨਾ, ਉਹ ਇੱਥੋਂ ਪਲਟੇ ਦੀ ਗੱਲ ਕਰਦੇ ਆ ਕਿ ਗੁਰੂ ਅਰਜਨ ਸਾਹਿਬ ਤੋਂ ਬਾਅਦ ਬਦਲਾਅ ਆਇਆ। ਪਰ ਬੇਨਤੀ ਕਰਾਂ, ਘੋੜ ਸਵਾਰੀ ਗੁਰੂ ਅਰਜਨ ਸਾਹਿਬ ਬਾਪੂ ਵਰਗੀ ਨੇਜੇਬਾਜ਼ੀ ਕੋਈ ਨਹੀਂ ਕਰ ਸਕਦਾ। ਬਹੁਤ ਪਿਆਰੀ ਘੋੜ ਸਵਾਰੀ ਕਰਦੇ ਆ ਤੇ ਮਊ ਦੇ ਵਿੱਚ ਵਾਕਿਆ ਜਿਹੜਾ ਵਰਤਿਆ, ਉਹ ਇਸ ਗੱਲ ਦੀ ਗਵਾਹੀ ਹੈ ਕਿ ਕਿਤਨੀ ਕੁ ਤਾਕਤ ਸੀ ਬਰਛਾ ਨੇਜਾ ਚਲਾਉਣ ਦੀ, ਹੁਨਰ ਕਿੰਨਾ ਸੀ ਕਿ ਕੀਲੇ ਦੀ ਥਾਂ ਤੇ ਦਰਖਤ ਦਾ ਹੀ ਕੀਲਾ ਘੜ ਕੇ ਤਿਆਰ ਕੀਤਾ ਹੋਵੇ। ਤੇ ਮੇਰੇ ਮਾਲਕ ਨੇ ਘੋੜੇ ਤੇ ਸਵਾਰ ਹੋ ਕੇ ਉਸ ਦਰਖਤ ਦੇ ਘੜੇ ਹੋਏ ਕੀਲੇ ਨੂੰ ਹੀ ਜੜ੍ਹੋਂ ਪੁੱਟ ਕੇ ਬਾਹਰ ਸੁੱਟ ਦਿੱਤਾ। ਭਾਵ ਸ਼ਸਤਰ ਦੀ ਆਰੰਭਤਾ ਗੁਰੂ ਅਰਜਨ ਸਾਹਿਬ ਵੇਲੇ, ਘੋੜ ਸਵਾਰੀ ਦਾ ਹੁਨਰ ਗੁਰੂ ਪਿਤਾ ਜੀ ਕੋਲ ਹੈ, ਪਰ ਆਪ ਜੀ ਨੇ ਗੁਰੂ ਅਰਜਨ ਸਾਹਿਬ ਦੇ ਹੁਕਮਾਂ ਨੂੰ ਕਮਾਇਆ। ਵਕਤ ਦੀ ਨਜ਼ਾਕਤ ਨੂੰ ਪਛਾਣਦਿਆਂ, ਵਕਤ ਨੂੰ ਹਾਲਾਤ ਨੂੰ ਨੇੜਿਓਂ ਦੇਖਦਿਆਂ ਆਪ ਜੀਆਂ ਨੇ ਮੁਕੰਮਲ ਰੂਪ ਵਿੱਚ ਸ਼ਸਤਰ ਧਾਰਨ ਕੀਤੇ ਮੀਰੀ ਤੇ ਪੀਰੀ ਦੇ। ਗੁਰਤਾ ਗੱਦੀ ਤੇ ਬੈਠੇ। ਅਬਦੁੱਲਾ ਨੇ ਲਿਖਿਆ ਨਾ ਕਿ ਦੋ ਤਲਵਾਰੀਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਪੱਗ ਤੇਰੀ ਕਿ ਜਹਾਂਗੀਰ ਦੀ। ਉਹ ਲਿਖਦਾ ਹੈ, ਗੁਰੂ ਹਰਗੋਬਿੰਦ ਸਾਹਿਬ ਜੀਓ, ਜੋ ਤੁਹਾਡਾ ਰੁਤਬਾ ਹੈ, ਜੋ ਤੁਹਾਡੀ ਦਸਤਾਰ ਹੈ, ਜੋ ਤੁਹਾਡੀ ਪਛਾਣ ਹੈ, ਜਹਾਂਗੀਰ ਉਸ ਦੇ ਸਾਹਮਣੇ ਕੀ ਹੈ? ਐਸੇ ਮੀਰੀ ਪੀਰੀ ਦੇ ਮਾਲਕ ਦਾ ਅੱਜ ਆਗਮਨ ਗੁਰਪੁਰਬ ਹੈ। ਐਸੇ ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਦਾ ਅੱਜ ਪ੍ਰਕਾਸ਼ ਦਿਹਾੜਾ ਹੈ, ਜਿਨ੍ਹਾਂ ਨੇ ਫਿਰ ਸ਼ਸਤਰ ਵਿਦਿਆ ਵਿੱਚ ਨਿਪੁੰਨਤਾ ਜਿੱਥੇ ਆਪ ਸੀ, ਉਹ ਸਿੱਖਾਂ ਨੂੰ ਵੀ ਹਾਸਲ ਕਰਾਈ, ਸਿੱਖਾਂ ਨੂੰ ਵੀ ਸ਼ਸਤਰਧਾਰੀ ਬਣਾਇਆ, ਘੋੜ ਸਵਾਰੀ ਦੀ ਆਦਤ ਪਵਾਈ, ਚੰਗੇ ਸ਼ਸਤਰ ਰੱਖਣ ਦਾ ਵੱਲ ਟਿਕਾਇਆ ਤੇ ਸ੍ਰੀ ਹਰਿਮੰਦਰ ਸਾਹਿਬ ਦੇ ਸਾਹਮਣੇ ਅਕਾਲ ਬੁੰਗਾ ਤਿਆਰ ਕੀਤਾ, ਮੌਜੂਦਾ ਸ੍ਰੀ ਅਕਾਲ ਤਖਤ ਸਾਹਿਬ ਹੈ। ਐਸੇ ਦੀਨ ਦਿਆਲੂ ਪਿਤਾ ਦਾ ਪ੍ਰਕਾਸ਼ ਪੁਰਬ ਹੈ, ਜਿੱਥੇ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ।